ਰੂਪਨਗਰ ਦੇ ਪ੍ਰੀਤ ਕਲੋਨੀ ਇਲਾਕੇ ਦੇ ਵਿੱਚ ਇੱਕ ਬੜੀ ਹੀ ਮੰਦਭਾਗੀ ਘਟਨਾ ਘਟੀ ਹੈ, ਜਿੱਥੇ ਇੱਕ ਨਿਰਮਾਣਾਧੀਨ ਘਰ ਨੂੰ ਜਦੋਂ ਜੈਕ ਦੇ ਰਾਹੀਂ ਚੱਕਿਆ ਜਾ ਰਿਹਾ ਸੀ ਤਾਂ ਉਸ ਮਕਾਨ ਨੂੰ ਜੈਕ ਜਦੋਂ ਲਗਾਏ ਜਾ ਰਹੇ ਸਨ ਤਾਂ ਮਕਾਨ ਜਿਹੜਾ ਹੈਗਾ ਗਿਰਨ ਕਾਰਨ ਪੰਜ ਮਜ਼ਦੂਰ ਜਿਹੜੇ ਵਿੱਚ ਫਸ ਗਏ ਸਨ। ਤਾਂ ਜੇਕਰ ਬੀਤੀ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਤਕਰੀਬਨ 3 ਵਜੇ ਤੋਂ ਲਗਾਤਾਰ ਆਪਰੇਸ਼ਨ ਚੱਲ ਰਿਹਾ, ਜਿਸ ਦੇ ਵਿੱਚ ਐਨਡੀਆਰਐਫ, ਐਸਡੀਆਰਐਫ ਦੇ ਨਾਲ ਨਾਲ ਆਈਟੀਬੀਪੀ ਦੀ ਕੁਝ ਟੁਕੜੀਆਂ ਤੇ ਪੰਜਾਬ ਪੁਲਿਸ ਦੇ ਵੀ ਜਿਹੜੇ ਜਵਾਨ ਇਸ ਆਪਰੇਸ਼ਨ ਦੇ ਵਿੱਚ ਮੌਜੂਦ ਨੇ। ਜੇਕਰ ਮੈਂ ਗੱਲ ਕਰਾਂ ਮੌਜੂਦਾ ਸਥਿਤੀ ਦੀ ਤਾਂ ਇਸ ਵੇਲੇ ਹੁਣ ਤੱਕ ਜਿਹੜੀ ਹੈਗੀ ਚਾਰ ਜਿਹੜੀ ਡੈਥ ਨੇ ਡਿਕਲੇਅਰ ਹੋ ਚੁੱਕੀਆਂ ਨੇ। ਤੇ ਜੇ ਗੱਲ ਕਰੀਏ ਤਾਂ ਦੋ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਬਰੌਟ ਡੈੱਡ ਜਿਹੜਾ ਵਿੱਚੋਂ ਕੱਢਿਆ ਗਿਆ ਸੀ ਤੇ ਇੱਕ ਨੌਜਵਾਨ ਨੂੰ, ਜਿਹੜਾ ਸਾਹਿਲ ਨਾਮ ਦਾ ਨੌਜਵਾਨ ਸੀਗਾ, ਉਸ ਨੂੰ ਜਦੋਂ ਕੱਢਿਆ ਗਿਆ ਤਾਂ ਰੂਪਨਗਰ ਸਿਵਲ ਹਸਪੀਟਲ ਤੋਂ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ, ਤਾਂ ਉੱਥੇ ਉਸਨੇ ਆਪਣੇ ਅੰਤਿਮ ਸਾਹ ਲਏ ਹਨ। ਤਾਂ ਜੇਕਰ ਮੌਜੂਦਾ ਸਥਿਤੀ ਦੀ ਗੱਲ ਕਰੀਏ, ਹਾਲੇ ਵੀ ਜਿਹੜਾ ਪ੍ਰੀਤ ਕਲੋਨੀ ਦੇ ਵਿੱਚ ਜਿਹੜਾ ਆਪਰੇਸ਼ਨ ਚੱਲ ਰਿਹਾ, ਜਿਸ ਦੀ ਅਗਵਾਈ ਐਨਡੀਆਰਐਫ ਵੱਲੋਂ ਕੀਤੀ ਜਾ ਰਹੀ ਹੈ। ਤਾਂ ਜੇਕਰ ਗੱਲ ਕਰੀਏ ਰੂਪਨਗਰ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਜਿਹੜੇ ਮੌਕੇ ਤੇ ਮੌਜੂਦ ਨੇ, ਚਾਹੇ ਡੀਸੀ ਹੋਣ, ਚਾਹੇ ਜਿਹੜੇ ਪੁਲਿਸ ਮਹਿਕਮੇ ਦੇ ਅਧਿਕਾਰੀ ਹੋਣ, ਤਾਂ ਜੇਕਰ ਗੱਲ ਕਰੀਏ ਤਾਂ ਹਜੇ ਵੀ ਐਨਡੀਆਰਐਫ ਦੇ ਕਹਿਣ ਮੁਤਾਬਕ 3 ਤੋਂ 4 ਘੰਟੇ ਦਾ ਸਮਾਂ ਲੱਗ ਸਕਦਾ। ਤਾਂ ਸਾਡੇ ਨਾਲ ਕੁਝ ਸਮਾਜ ਸੇਵੀ ਸੰਸਥਾਵਾਂ ਦੇ ਲੋਕ ਵੀ ਨੇ, ਕਿਉਂਕਿ ਇਸ ਮੌਕੇ ਦੇ ਵਿੱਚ ਲੋਕ ਬਿਲਕੁਲ ਨਿਕਲ ਕੇ ਸਾਹਮਣੇ ਆਏ ਨੇ, ਜਿੱਥੇ ਕਿ ਪਾਣੀ ਦੀ ਜ਼ਰੂਰਤ ਹੋਵੇ ਜਾਂ ਹੋਰ ਜ਼ਰੂਰਤ ਨੇ। ਤਾਂ ਇੱਕ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰ ਲੈਂਦੇ। ਬਾਈ ਜੀ, ਕੀ ਨਾਮ?
ਮੇਰਾ ਨਾਮ ਸਮਰ ਵਿਨਾਇਕ ਹੈ।
ਅੱਛਾ, ਰੋਪੜ ਦੇ ਵਿੱਚ ਬੜੀ ਹੀ ਜਿਹੜੀ ਮੰਦਭਾਗੀ ਘਟਨਾ ਹੋਈ ਆ, ਅਸੀਂ ਵੀ ਦੇਖਿਆ ਹੈਗਾ, ਬਹੁਤ ਹੀ ਜਿਸ ਨੇ ਇਕੱਲਾ ਰੋਪੜ ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਖਬਰ ਕਿੱਦਾਂ ਪਤਾ ਲੱਗੀ ਤੇ ਕਿਹੜੀ ਐਨਜੀਓ ਤੋਂ ਬਿਲੋਂਗ ਕਰਦੇ ਹੋ?
ਭਾਜੀ, ਆਪਣੀ ਹੈਗੀ ACCP corps ਦੀ ਇਕੋ ਕੰਜ਼ਰਵ ਫਾਊਂਡੇਸ਼ਨ NGO ਆਪਣੀ। ਸਾਨੂੰ ਕੱਲ੍ਹ ਸ਼ਾਮੀ ਪਤਾ ਚੱਲਿਆ ਤੇ ਕੱਲ੍ਹ ਸ਼ਾਮ ਦੇ ਹੀ ਅਸੀਂ ਇੱਥੇ ਲੱਗੇ ਹੋਏ ਆ। ਪਹਿਲ ਦੇ ਆਧਾਰ ਤੇ ਜਿਹੜੀ ਜਿਹੜੀ ਨੀਡ ਸੀਗੀਆਂ, ਪਾਣੀ ਹੋ ਗਿਆ ਤੁਹਾਡਾ, ਕੇਲੇ ਕੂਲੇ ਹੋ ਗਏ, ਜਿਵੇਂ ਫਰੂਟੀਜ਼ ਹੋ ਗਈ, ਗਰਮੀ ਕਰਕੇ ਜਿਹੜੇ ਲੱਗੇ ਹੋਏ ਆ, ਉਹਨਾਂ ਦੀ ਜਿਹੜੀ ਜਿਹੜੀ ਨੀਡ ਹਲੇ ਵੀ ਸਾਹਮਣੇ ਆ ਰਹੀ ਆ, ਅਸੀਂ ਉਹ ਵੀ ਕਵਰ ਕਰਨ ਦੀ ਕੋਸ਼ਿਸ਼ ਕਰਦੇ ਪਏ ਆ।
ਅੱਛਾ, ਬੜੀ ਹੀ ਮੰਦਭਾਗੀ ਘਟਨਾ ਘਟੀ ਹੈ। ਜਿਹੜੇ ਨੌਜਵਾਨ ਨੇ ਤਕਰੀਬਨ 21 ਤੋਂ 23 ਜਾਂ 24 ਸਾਲ ਦੇ ਨੇ, ਹਾਲੇ ਵੀ ਇੱਕ ਜਿਹੜਾ ਹੈਗਾ ਅਭਿਸ਼ੇਕ ਨਾਮ ਦਾ ਵਿਅਕਤੀ, ਉਹ ਵੀ ਵਿੱਚ ਜਿਹੜਾ ਹਾਲੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਕਿੱਦਾਂ ਦੇਖਦੇ ਹੋ ਸਭ ਨੂੰ?
ਇਹ ਭਾਜੀ ਦੇਖਿਆ ਜਾਵੇ ਤਾਂ ਗਲਤੀ ਤਾਂ ਬਿਲਕੁਲ ਬਣਦੀ ਹੈ, ਕਿਉਂਕਿ ਪਹਿਲਾਂ ਇਹ ਜਿਹੜਾ ਲੈਂਟਰ ਚੱਕਣ ਵਾਲਾ ਐਨਓਸੀ ਹੁੰਦੀ ਹੈ, ਇਹਦਾ ਵੀ ਕਾਫੀ ਲੰਬਾ ਪ੍ਰੋਸੈਸ ਹੁੰਦਾ। ਹੁਣ ਇਹ ਪਤਾ ਲੱਗੇਗਾ, ਸਾਹਮਣੇ ਆਏਗਾ ਕਿ ਕਿਆ ਪ੍ਰੋਸੈਸ ਹੈ, ਕਿਆ ਨਹੀਂ ਹੈ, ਤਾਂ ਪ੍ਰਸ਼ਾਸਨ ਦਾ ਕੰਮ ਹੈ, ਉਹ ਕਰਨਗੇ।
ਤਾਂ ਜੇਕਰ ਮੌਜੂਦਾ ਸਥਿਤੀ ਦੀ ਗੱਲ ਕਰੀਏ, ਐਨਡੀਆਰਐਫ ਵੱਲੋਂ ਲਗਾਤਾਰ ਜਿਹੜਾ ਸਰਚ ਅਭਿਆਨ ਜਾਰੀ ਹੈ, ਕਿਉਂਕਿ ਬੀਤੀ ਦੇਰ ਰਾਤ ਤੋਂ ਜੇ ਗੱਲ ਕਰੀਏ ਤਾਂ ਕੱਲ੍ਹ ਦੁਪਹਿਰ ਤਕਰੀਬਨ 3 ਵਜੇ ਤੋਂ ਜਿਹੜਾ ਐਨਡੀਆਰਐਫ ਹੋਵੇ, ਐਸਡੀਆਰਐਫ ਹੋਵੇ, ਪੰਜਾਬ ਪੁਲਿਸ ਦੇ ਨੌਜਵਾਨ ਹੋਣ, ਉਹਨਾਂ ਵੱਲੋਂ ਵੀ ਲਗਾਤਾਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਤੇ ਜੇ ਗੱਲ ਕਰੀਏ, ਇੱਕ ਅਭਿਸ਼ੇਕ ਨਾਮਕ ਵਿਅਕਤੀ ਜਿਹੜਾ ਹਰਿਆਣੇ ਤੋਂ ਬਿਲੋਂਗ ਕਰਦਾ, ਅੰਬਾਲਾ ਡਿਸਟ੍ਰਿਕਟ ਤੋਂ, ਉਸ ਦੀ ਜਿਹੜੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਕੁਝ ਸਮੇਂ ਪਹਿਲਾਂ ਡੌਗ ਸਕੁਐਡ ਦੀ ਟੀਮਾਂ ਵੀ ਆਈਆਂ ਨੇ, ਪਰੰਤੂ ਐਨਡੀਆਰਐਫ ਦਾ ਕਹਿਣਾ ਕਿ ਇਸ ਦੇ ਵਿੱਚ 4 ਤੋਂ 5 ਘੰਟੇ ਦਾ ਸਮਾਂ ਹੋਰ ਲੱਗ ਸਕਦਾ। ਤਾਂ ਪੁਲਿਸ ਦੇ ਉੱਚ ਅਫਸਰ ਹੋਣ, ਡੀਐਸਪੀ ਹੋਣ, ਹੋਰ ਮਹਿਕਮਿਆਂ ਦੇ ਅਫਸਰ ਹੋਣ, ਮੌਕੇ ਤੇ ਮੌਜੂਦ ਨੇ। ਤਾਂ ਤਸਵੀਰਾਂ ਬੜੀਆਂ ਹੀ ਮੰਦਭਾਗੀ ਨਿਕਲ ਕੇ ਸਾਹਮਣੇ ਆਈਆਂ ਨੇ ਰੂਪਨਗਰ ਦੀ ਪ੍ਰੀਤ ਕਲੋਨੀ ਦੇ ਵਿੱਚ, ਜਿੱਥੇ ਬੀਤੇ ਕੱਲ 3 ਤੋਂ 3:30 ਦੇ ਵਿਚਕਾਰ ਜਿਹੜਾ ਇੱਕ ਨਿਰਮਾਣ ਦੀ ਇਮਾਰਤ ਨੂੰ ਜਦੋਂ ਜੈਕ ਲਗਾ ਕੇ ਚੱਕਿਆ ਜਾ ਰਿਹਾ ਸੀ ਤਾਂ ਉਹ ਥਰਥਰਾ ਕੇ ਗਿਰ ਗਈ ਅਤੇ ਇਸ ਦੇ ਵਿੱਚ ਜਿਹੜੇ ਪੰਜ ਵਿਅਕਤੀ ਨੇ ਉਹ ਕਿਤੇ ਨਾ ਕਿਤੇ ਫਸ ਚੁੱਕੇ ਸਨ। ਤਾਂ ਰੂਪਨਗਰ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਨੂੰ ਮੌਕੇ ਤੇ ਬੁਲਾਇਆ ਗਿਆ ਸੀ ਤੇ ਉਸ ਦੇ ਵਿੱਚੋਂ ਚਾਰ ਵਿਅਕਤੀ ਜਿਹੜੇ ਕੱਢ ਲਿੱਤੇ ਗਏ ਨੇ। ਉਸ ਚਾਰ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਜ਼ਖਮੀ ਪੀਜੀਆਈ ਐਡਮਿਟ ਹੈ ਤੇ ਤਿੰਨ ਵਿਅਕਤੀ ਦੇ ਜਿਹੜੀ ਮੌਤ ਹੋ ਚੁੱਕੀ ਆ। ਪਰ ਹੁਣ ਲਗਾਤਾਰ ਬੀਤੇ 12-13 ਘੰਟੇ ਤੋਂ ਇੱਥੇ ਸਰਚ ਆਪਰੇਸ਼ਨ ਜਾਰੀ ਆ। ਅਭਿਸ਼ੇਕ ਨਾਮਕ ਵਿਅਕਤੀ ਹਜੇ ਵੀ ਇਸ ਇਮਾਰਤ ਦੇ ਵਿੱਚ ਫਸਿਆ ਹੋਇਆ। ਅਸੀਂ ਰੱਬ ਦੇ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਹੋ ਸਕਦਾ ਤਾਂ ਅਭਿਸ਼ੇਕ ਜਿੰਦਾ ਵੀ ਨਿਕਲ ਸਕਦਾ।
ਹਾਂਜੀ, ਜਿਹੜਾ ਸਭ ਤੋਂ ਪਹਿਲਾਂ ਕੱਢਿਆ ਗਿਆ ਹੈ, ਉਹ he has ਸਰਵਾਈਵਡ, ਉਹ ਠੀਕ ਹੈ। ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਤੇ ਪੀਜੀਆਈ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਜਿਹੜੇ ਦੂਜੇ ਕੱਢੇ ਗਏ ਨੇ, ਉਹ ਪੀਜੀਆਈ ਦੇ ਜਾ ਕੇ ਉੱਥੇ he has been declared as brought dead. ਤੇ ਜਿਹੜੇ ਤੀਜੇ ਨੇ, ਉਹ ਇੱਥੋਂ ਹੀ ਜਦੋਂ ਕੱਢੇ ਗਏ ਤਾਂ ਹੀ ਵਾਸ ਡਿਕਲੇਅਰਡ ਡੈਡ। ਤੇ ਹੁਣ ਤੱਕ ਅੰਦਰ ਪੰਜ ਜਿਹੜੇ ਹੈਗੇ ਨੇ ਮਜ਼ਦੂਰ ਫਸੇ ਹੋਏ ਨੇ ਤੇ ਉਹਨਾਂ ਵਿੱਚੋਂ ਜਿਹੜੇ ਤਿੰਨ ਕੱਢੇ ਜਾ ਚੁੱਕੇ ਨੇ ਤੇ ਰੈਸਕਿਊ ਆਪਰੇਸ਼ਨਸ ਜਾਰੀ ਨੇ। ਐਨਡੀਆਰਐਫ, ਐਸਡੀਆਰਐਫ ਤੇ ਆਈਟੀਬੀਪੀ ਦੀਆਂ ਟੀਮਾਂ ਲਗਾਤਾਰ ਲੱਗੀਆਂ ਹੋਈਆਂ ਨੇ ਤੇ ਜਿਹੜੇ ਦੋ ਨੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਜਲਦੀ ਹੀ ਜਿਹੜੇ ਦੋ ਨੇ ਉਹ ਵੀ ਕੱਢ ਲਏ ਜਾਣਗੇ।
ਉਹਨਾਂ ਦੀ ਕੋਈ ਸਿਚੁਏਸ਼ਨ ਦਾ ਪਤਾ ਲੱਗਾ ਕਿ ਹਾਲਾਤ ਕਿੱਦਾਂ ਦੇ ਆ?
ਕੋਈ ਮੂਵਮੈਂਟ ਤੇ ਨਹੀਂ ਹੈ ਜੀ ਇਸ ਵੇਲੇ, ਪਰ ਫਿਰ ਵੀ ਜਦੋਂ ਤੱਕ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ, ਕੁਝ ਵੀ ਅਸੀਂ ਸਪੈਸੀਫਿਕਲੀ ਨਹੀਂ ਕਹਿ ਸਕਦੇ। ਉਹ ਬਾਹਰ ਨਿਕਲਣ ਤੋਂ ਬਾਅਦ ਡਾਕਟਰੀ ਟੀਮ ਸਾਡੀ ਇੱਥੇ ਬੈਠੀ ਹੈ, ਉਹਨਾਂ ਦੇ ਮੁਆਇਨਾ ਕਰਨ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ।
ਰੂਪਨਗਰ ਤੋਂ PUNJAB NEWS LIVE ਲਈ ਮੇਰੇ ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE.